ਸੰਗਤ ਜੀ, ਆਪਾਂ ਸੁਖਮਨੀ ਸਾਹਿਬ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਚਾਰ ਅਸ਼ਟਪਦੀਆਂ ਆਪਣੀਆਂ ਹੋ ਚੁੱਕੀਆਂ ਸਨ। ਅੱਗੇ ਸ਼ੁਰੂ ਹੁੰਦਾ ਸ਼ਲੋਕ ਦੇਨ ਹਾਰ ਪ੍ਰਭ ਛੋੜ ਕੈ, ਕੈ ਤੇ ਰੁਕਣਾ ਵਿਸਰਾਮ ਹੈ ਤੇ ਕੈ ਬੋਲਣਾ, ਕੇ ਨਹੀਂ ਪੜਨਾ। ਇੱਕ ਇਹ ਧਿਆਨ ਰੱਖਣਾ ਤੇ ਨੰਨੇ ਦੀ ਆਵਾਜ਼ ਉਚਾਰਨ ਕਰਨੀ ਹੈ। ਦੇਨ
ਦੇਨ।
ਹਾਂ, ਨਾਣੇ ਦੀ ਆਵਾਜ਼ ਉਚਾਰਨ ਹੋਵੇ। ਲਾਗਹਿ ਆਨ ਸੁਆਏ, ਸੁਆਏ ਸੱਸੇ ਔਂਕੜ। ਨਾਨਕ ਕਹੂ ਨਾ ਸੀਝਈ ਬਿਨ ਨਾਵੈ ਪਤ ਜਾਏ। ਬਿਨ ਨਾਵੇ ਨਹੀਂ ਪੜਨਾ, ਨਾਵੈ। ਵਾਵੇ ਦੀ ਜਿਹੜੀ ਦਲਾਵਾਂ ਲੱਗੀਆਂ, ਦਲਾਵਾਂ ਦੀ ਆਵਾਜ਼ ਉਚਾਰਨ ਹੋਵੇ। ਅਸ਼ਟਪਦੀ। ਦਸ ਵਸਤੂ ਲੈ ਪਾਛੈ ਪਾਵੈ। ਇਹ ਦਸ ਜਿਹੜਾ ਪੋਲਾ ਪੜਨਾ, ਦਸ ਨਹੀਂ ਕਹਿਣਾ। ਜੇ ਅਧਕ ਲਾਉਣੇ ਆਪਾਂ ਕੱਸ ਕੇ ਬੋਲਦੇ ਆ ਤੇ ਫਿਰ ਹੁੰਦਾ ਦਸ ਕਿ ਮੈਨੂੰ ਕੋਈ ਮਤਲਬ ਗੱਲ ਦੱਸ। ਜੇ ਆਪਾਂ ਪੋਲਾ ਪੜ੍ਹਦੇ ਆ ਦਸ, ਤੇ ਦਸ ਕਿਹੜੇ ਗਿਣਤੀ ਦੇ ਹੁੰਦੇ ਨੇ, ਨੌ ਦਸ।
ਹਾਂਜੀ।
ਅਰਥ ਹਾਂ, ਜੇ ਅਧਕ ਲਾਉਂਦੇ ਕੱਸ ਕੇ ਬੋਲਦੇ ਅਰਥ ਬਦਲ ਜਾਂਦਾ। ਦਸ ਵਸਤੂ ਲੈ ਪਾਛੈ ਪਾਵੈ, ਪਾਛੇ ਨਹੀਂ ਪੜਨਾ, ਪਾਛੈ। ਇਹ ਧਿਆਨ ਰੱਖਣਾ ਦਲਾਵਾਂ ਦੀ ਆਵਾਜ਼ ਉਚਾਰਨ ਹੋਵੇ। ਏਕ ਬਸਤ ਕਾਰਨ ਬਿਖੋਟ ਗਵਾਵੈ, ਏਕ ਭੀ ਨਾ, ਨੰਨਾ ਵੱਖਰਾ ਤੇ ਭੱਬਾ ਵੀ ਵੱਖਰਾ। ਏਕ ਭੀ ਨਾ ਦੇ ਦਸ ਭੀ ਹਿਰ ਲੈ, ਦਸ ਭੀ ਹਿਰ, ਹਰ ਨਹੀਂ ਬੋਲਣਾ ਇਹਨੂੰ, ਹਿਰ ਬੋਲਣਾ। ਹਾਏ ਸਿਆਰੀ ਰਾਰੇ ਸਿਆਰੀ। ਹਿਰ ਲੈ ਤੋ ਮੂੜਾ ਕਉ ਕਹਾ ਕਰੇ, ਜਿਸ ਠਾਕੁਰ ਸਿਓ ਸਿਓ ਤੇ ਵਿਸਰਾਮ। ਨਾਹੀ ਚਾਰਾ ਤਾ ਕੋ ਕੀਜੈ, ਕੀਜੇ ਨਹੀਂ ਪੜਨਾ, ਕੀਜੈ ਪੜਨਾ। ਸਦ ਨਮਸਕਾਰ। ਜਾ ਕੈ ਮਨ ਲਾਗਾ ਪ੍ਰਭ ਮੀਠਾ, ਸਰਬ ਸੂਖ ਤਾਹੂ ਮਨ ਬੂਠਾ। ਤਾਹੂ ਧਿਆਨ ਰੱਖਣਾ। ਜਿਸ ਜਨ ਆਪਣਾ ਹੁਕਮ ਬਣਾਇਆ, ਅਜਨ ਤੇ ਜਾਣ ਕੇ ਰੁਕਣਾ, ਵਿਸਰਾਮ ਇੱਥੇ ਹੈ। ਸਰਬ ਥੋਕ ਨਾਨਕ ਤਿਨ ਪਾਇਆ। ਅਗਣਤ ਸਾਹੋ, ਇੱਥੇ ਵਿਸਰਾਮ ਹੈ, ਇਹਨੂੰ ਅਗਣਤ ਨਹੀਂ ਪੜਨਾ, ਐੜਾ ਸੰਬੰਧਕ ਲਾ ਕੇ ਅਗਣਤ।
ਅਗਣਤ।
ਹਾਂ, ਆਪਣੀ ਦੇ ਰਾਸ ਖਾਤ ਪੀਤ ਵਰਤੈ ਆਨੰਦ ਉਲਾਸ। ਵਰਤੇ ਨਹੀਂ ਪੜਨਾ, ਵਰਤੈ ਪੜਨਾ, ਦਲਾਵਾਂ ਲੱਗੀਆਂ, ਇਹਨੂੰ ਆਨੰਦ ਨਹੀਂ ਪੜਨਾ। ਕੀ ਪੜਨਾ ਇਹਨੂੰ?
ਅਨੰਦ।
ਹਾਂ, ਆਨੰਦ ਉਲਾਸ। ਆਪਣੀ ਅਮਾਨ ਕਛ ਬਹੁਰ ਸਾਹੋ ਲੇ, ਅਗਿਆਨੀ ਮਨ ਰੋਸ ਕਰੇ ਕਰੇ। ਈੜੀ ਜਿਹੜੀ ਹੈ ਨਾ, ਇਹ ਸੰਬੰਧਕ ਬੋਲਣੀ ਹੈ। ਜਦੋਂ ਸੰਬੰਧਕ ਬੋਲਾਂਗੇ ਤੇ ਈੜੀ ਜਿਹੜੀ ਸਿਹਾਰੀ ਲੱਗੀ ਹੈ, ਇਹ ਉਚਾਰਨ ਹੋਵੇਗੀ ਆਪੇ। ਕਰੇ ਆਪਣੀ ਪ੍ਰਤੀਤ ਆਪ ਹੀ ਖੋਵੈ, ਖੋਵੈ ਤੇ ਦਲਾਵਾਂ ਲੱਗੀਆਂ, ਧਿਆਨ ਰੱਖਣਾ। ਬਹੁਰ ਉਸ ਕਾ ਵਿਸ਼ਵਾਸ ਨਾ ਹੋਵੈ। ਹੁਣ ਇੱਥੇ ਬੱਬੇ ਨੂੰ ਸਿਹਾਰੀ ਹੈ ਤੇ ਸੱਸੇ ਦੇ ਪੈਰ ਵਿੱਚ ਕੀ ਲੱਗਾ?
ਵਾਵਾ।
ਵਾਵਾ ਲੱਗਾ ਹੈ। ਇਹਦਾ ਸੰਪਰਦਾ ਦੇ ਵਿੱਚ ਉਚਾਰਨ ਕਰਾਉਂਦੇ ਨੇ ਬੱਬੇ ਸਿਹਾਰੀ ਸੱਸੇ ਔਂਕੜ ਤੇ ਜਿਹੜਾ ਵਾਵਾ ਇਹਨੇ ਇੱਥੇ ਐੜਾ ਬਣ ਜਾਣਾ, ਜਿਹੜਾ ਆ ਐੜਾ ਕੰਨਾ ਲੱਗਾ ਇਹ ਐੜੇ ਕੰਨਾ ਬਣ ਜਾਣਾ। ਵਿਸ਼ਵਾਸ, ਤੇ ਕਈ ਸੰਗਤਾਂ ਪੜ੍ਹਦੇ ਆ ਵਿਸ਼ਵਾਸ, ਵਾਸ ਵਾਵੇ ਕੰਨਾ ਸੱਸਾ ਪੜ ਜਾਂਦੀ ਹੈ, ਪਰ ਇਸ ਦਾ ਉਚਾਰਨ ਹੈ ਬੱਬੇ ਸਿਹਾਰੀ ਸੱਸੇ ਔਂਕੜ ਐੜੇ ਕੰਨਾ ਤੇ ਸੱਸੇ ਔਂਕੜ, ਵਿਸ਼ਵਾਸ।
ਵਿਸ਼ਵਾਸ।
ਨਾ ਹੋਵੈ ਜਿਸ ਕੀ ਬਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ, ਦਲਾਵਾਂ ਤੇ ਰੱਖਣਾ। ਉਸ ਤੇ ਚੌਗਨ ਕਰੈ ਨਿਹਾਲ, ਤੇ ਤੇ ਆਣ ਕੇ ਰੁਕਣਾ, ਇਹਨੂੰ ਉਸ ਤੇ ਨਹੀਂ ਪੜ੍ਹਨਾ, ਵੱਖਰਾ ਵੱਖਰਾ। ਉਸ ਤੇ ਚੌਗਨ ਕਰੈ ਨਿਹਾਲ, ਨਾਨਕ ਸਾਹਿਬ ਸਦਾ ਦਇਆਲ, ਦਇਆਲ ਈੜੀ ਸਿਆਰੀ। ਅਨਕ ਭਾਤ ਮਾਇਆ ਕੇ ਹੇਤ। ਹੁਣ ਇੱਥੇ ਸੰਗਤਾਂ ਪੜ੍ਹਦੀਆਂ ਅਨੇਕ, ਇਹਨੂੰ ਇਹ ਅਨੇਕ ਤਾਂ ਬਣੇਗਾ ਜੇ ਇੱਥੇ ਨੰਨੇ ਨੂੰ
ਲਾ ਲੱਗੇ।
ਹਾਂ, ਇੱਥੇ ਅਨਕ ਕਹਿਣਾ ਇਹਨੂੰ। ਭਾਤ ਮਾਇਆ ਕੇ ਹੇਤ ਸਰਪਰ ਹੋਵਤ ਜਾਨ ਅਨੇਤ, ਬਿਰਖ ਕੀ ਛਾਇਆ ਸਿਓ ਰੰਗ ਲਾਵੈ ਓਹ ਬਿਨਸੈ। ਓਹ ਊੜੇ ਹੋੜਾ ਤੇ ਹਾਹਾ ਜਿਹੜਾ ਮੁਕਤਾ ਹੈ, ਓਹ ਹਾਂ, ਓਹ ਬਿਨਸੈ, ਉਹ ਇਹ ਉਹ ਪੜਨਾ, ਊੜੇ ਔਂਕੜ ਹਾਹੇ ਔਂਕੜ।
ਓਹ।
ਉਹ ਮਨ ਪਛਤਾਵੈ, ਜੋ ਦੀਸੈ ਸੋ ਚਾਲਣ ਹਾਰ। ਇਹਨੂੰ ਸੰਗਤਾਂ ਪੜ੍ਹਦੀਆਂ ਦੀਸੇ, ਇੱਕ ਲਾਂ ਲਾ ਜਾਂਦੀ ਹੈ, ਇੱਥੇ ਲੱਗੀਆਂ ਦੋ ਦਲਾਵਾਂ। ਜੋ ਦੀਸੈ ਸੋ ਚਾਲਣ ਹਾਰ, ਲਪਟ ਰਹਿਓ ਰਸ ਲਪਟ ਰਹਿਓ ਤਹ ਅੰਧ ਅੰਧਾਰ। ਬਟਾਉ ਸਿਓ ਜੋ ਲਾਵੈ ਨੇਹ, ਤਾ ਕਉ ਹਾਥ ਨ ਆਵੈ ਕੇਹ। ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ, ਕਰ ਕਿਰਪਾ ਨਾਨਕ ਆਪ ਲੈ ਲਾਈ। ਕਿਰਪਾ ਤੇ ਆਣ ਕੇ ਰੁਕਣਾ, ਇੱਥੇ ਵਿਸਰਾਮ ਹੈ। ਮਿਥਿਆ ਤਨ ਧਨ ਕੁਟੰਬ ਸਬਾਇਆ, ਮਿਥਿਆ ਹਉਮੈ ਮਮਤਾ ਮਾਇਆ। ਮਿਥਿਆ ਤੇ ਵਿਸਰਾਮ ਹੈ। ਮਿਥਿਆ ਰਾਜ ਜੋਬਨ ਧਨ ਮਾਲ, ਮਿਥਿਆ ਕਾਮ ਕ੍ਰੋਧ ਬਿਕਰਾਲ, ਮਿਥਿਆ ਰਥ ਹਸਤੀ ਅਸੁ ਬਸਤਰਾ। ਹੁਣ ਇੱਥੇ ਐੜਾ ਸੱਸਾ ਦੇ ਪੈਰ ਵਿੱਚ ਵਾਵਾ ਆਇਆ ਹੈ।
ਵਾਵਾ
ਇਸ ਦਾ ਸੰਪਰਦਾਇ ਦੇ ਵਿੱਚ ਉਚਾਰਨ ਕਰਾਇਆ ਜਾਂਦਾ ਹੈ, ਕਿਉਂਕਿ ਇਹਨੂੰ ਪੋਲਾ ਉਚਾਰਨ ਕਰਨਾ ਹੈ। ਜੇ ਆਪਾਂ ਮਤਲਬ ਕੱਸ ਕੇ ਬੋਲਦੇ ਹਾਂ ਅਸਵ ਅਸਵ ਕਹਿੰਦੇ ਆ, ਤੇ ਫਿਰ ਇੱਥੇ ਜਿਹੜਾ ਵਾਵਾ ਹੈ ਪੂਰਾ ਵਾਵਾ ਲੱਗਦਾ ਇੱਥੇ ਅਸਵ। ਇਸ ਨੂੰ ਅੱਧੇ ਵਾਵੇ ਨੂੰ ਉਚਾਰਨ ਕਰਨਾ ਤੇ ਪੋਲਾ ਪੜ੍ਹਨਾ ਹੈ ਅਸਵ।
ਅਸ।
ਹਾਂ, ਪੋਲਾ ਪੋਲਾ ਉਚਾਰਨ ਕਰਨਾ ਇਹਨੂੰ। ਬਸਤਰਾ ਮਿਥਿਆ ਰੰਗ ਸੰਗ ਮਾਇਆ ਪੇਖ ਹਸਤਾ, ਮਿਥਿਆ ਤ੍ਰੋਹ ਮੋਹ ਅਭਿਮਾਨ, ਮਿਥਿਆ ਆਪਸ ਉਪਰ ਕਰਤ ਗੁਮਾਨ।
ਅਸਥਿਰ, ਅਸਥਿਰ ਇਕੱਠੇ ਪੜ੍ਹਨਾ। ਅਸਥਿਰ ਭਗਤ ਸਾਧ ਕੀ ਸਰਨ, ਨਾਨਕ ਜਪ ਜਪ ਜੀਵੈ ਹਰ ਕੇ ਚਰਨ। ਮਿੱਥਿਆ ਸ਼ਰਵਣ, ਸ਼ਰਵਣ ਜਲਦੀ ਦੇ ਨਾਲ, ਸੱਸੇ ਦੇ ਪੈਰ ਵਿੱਚ ਰਾਰਾ ਲੱਗਾ। ਪਰ ਨਿੰਦਾ ਸੁਨਹਿ ਮਿੱਥਿਆ ਹਸਤ, ਪਰ ਦਰਬ ਕੋ ਹਿਰਹਿ। ਮਿੱਥਿਆ ਨੇਤਰ ਪੇਖਤ ਪਰ ਤ੍ਰੇਅ ਰੂਪਾਦ। ਤ੍ਰੇਅ ਐੜਾ ਮੁਕਤ ਹੈ, ਧਿਆਨ ਰੱਖਣਾ। ਤ੍ਰੇਅ ਰੂਪਾਦ ਮਿੱਥਿਆ ਰਸਨਾ ਭੋਜਨ ਅੰਨ ਸੁਆਦ। ਹੁਣ ਸੱਸੇ ਦੇ ਪੈਰ ਵਿੱਚ ਵਾਵਾ ਲੱਗਾ ਹੈ, ਇਸ ਦਾ ਉਚਾਰਨ ਹੈ ਸੱਸੇ ਔਂਕੜ ਐੜੇ ਕੰਨਾ ਦੱਦਾ। ਕੀ ਬਣ ਗਿਆ?
ਸਵਾਦ।
ਸਵਾਦ। ਤੇ ਸੰਗਤਾਂ ਕਈ ਪੜ੍ਹ ਜਾਂਦੀਆਂ ਸਵਾਦ, ਸੱਸਾ ਵਾਵੇ ਕੰਨਾ ਦੱਦਾ ਪੜ੍ਹ ਜਾਂਦੀ ਹੈ, ਪਰ ਇਸ ਦਾ ਉਚਾਰਨ ਜਿਹੜਾ ਕਰਾਉਂਦੇ ਨੇ ਸੰਪਰਦਾਵਾਂ ਦੇ ਵਿੱਚ, ਸੱਸੇ ਔਂਕੜ ਜਿਹੜਾ ਵਾਵਾ ਹੈ ਇਹਨੇ ਇੱਥੇ ਐੜਾ ਬਣ ਜਾਣਾ। ਸਵਾਦ ਮਿੱਥਿਆ ਚਰਨ ਪਰ ਵਿਕਾਰ ਕੋ ਧਾਵਹਿ, ਮਿੱਥਿਆ ਮਨ ਪਰ ਲੋਭ ਲੁਭਾਵਹਿ, ਮਿੱਥਿਆ ਤਨ ਨਹੀਂ ਪਰ ਉਪਕਾਰਾ, ਮਿੱਥਿਆ ਬਾਸ ਲੇਤ ਵਿਕਾਰਾ, ਬਿਨ ਬੂਝੇ ਮਿੱਥਿਆ ਸਭ ਪਏ। ਬਿਨ ਬੂਝੇ, ਇਹਨੂੰ ਕੱਸ ਕੇ ਬੋਲਣਾ। ਬਿਨ ਬੂਝੇ ਮਿੱਥਿਆ ਸਭ ਭਏ, ਸਫਲ ਦੇਹ ਨਾਨਕ ਹਰ ਹਰ ਨਾਮ ਲਏ। ਬਿਰਥੀ ਸਾਕਤ ਕੀ ਆਰਜਾ, ਸਾਚ ਬਿਨਾ, ਬਿਨਾ ਤੇ ਰੁਕਣਾ, ਇੱਥੇ ਵਿਸਰਾਮ ਹੈ। ਕਹਿ ਹੋਵਤ ਸੂਚਾ ਬਿਰਥਾ ਨਾਮ, ਬਿਨਾ ਤਨ ਅੰਧ ਮੁਖ ਆਵਤ, ਇੱਥੇ ਵਿਸਰਾਮ ਹੈ। ਤਾ ਕੈ ਦਲਾਵਾਂ ਲੱਗੀਆਂ, ਧਿਆਨ ਰੱਖਣਾ, ਵੱਖਰਾ ਵੱਖਰਾ ਹੈ। ਦੁਰਗੰਧ ਬਿਨ ਸਿਮਰਨ ਦਿਨ ਰੈਨ ਬਿਰਥਾ ਬਿਹਾਏ। ਰਾਰੇ ਦਲਾਵਾਂ ਲੱਗੀਆਂ, ਰੈਨ ਤੇ ਨੰਨੇ ਦੀ ਆਵਾਜ਼ ਉਚਾਰਨ ਹੋਵੇ। ਸੰਗਤਾਂ ਪੜ੍ਹਦੀਆਂ ਰੈਣ, ਰੈਣ ਹੁੰਦਾ ਨਾਣੇ ਦੇ ਨਾਲ, ਇੱਥੇ ਨੰਨੇ ਦੀ ਆਵਾਜ਼ ਉਚਾਰਨ ਹੋਣੀ ਹੈ। ਰੈਨ ਬ੍ਰਿਥਾ ਬਿਹਾਏ, ਮੇਘ ਬਿਨਾ ਜੋ ਖੇਤੀ ਜਾਏ, ਗੋਬਿੰਦ ਭਜਨ, ਗੋਬਿੰਦ ਟਿੱਪੀ ਤੋਂ ਰਹਿਤ ਹੈ। ਗੋਬਿੰਦ ਭਜਨ ਬਿਨ ਬ੍ਰਿਥੇ ਸਭ ਕਾਮ, ਜੋ ਕਿਰਪਨ ਕੇ ਨਿਰਾਰਥ ਦਾਮ। ਧੰਨ ਧੰਨ ਤੇ ਜਨ, ਜਨ ਤੇ ਰੁਕਣਾ। ਜਿਹ ਘਟ ਬਸਿਓ ਹਰ ਨਾਉ, ਨਾਨਕ ਤਾ ਕੈ, ਤਾ ਕੇ ਨਹੀਂ ਪੜਨਾ, ਤਾ ਕੈ ਪੜਨਾ। ਬਲ ਬਲ ਜਾਓ। ਰਹਿਤ ਅਵਰ ਕਛ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖੋ ਗੰਢ ਲਾਵਤ। ਜਾਣਨ ਹਾਰ ਪ੍ਰਭੂ ਪਰਬੀਨ, ਬਾਹਰ ਭੇਖ ਨਾ ਕਾਹੂ ਭੀਣ। ਕਾਹੂ ਅਵਰ ਉਪਦੇਸੈ, ਉਪਦੇਸੇ ਨਹੀਂ ਪੜ੍ਹਨਾ, ਉਪਦੇਸੈ ਦਲਾਵਾਂ ਲੱਗੀਆਂ। ਆਪ ਨਾ ਕਰੈ, ਕਰੇ ਨਹੀਂ ਪੜ੍ਹਨਾ, ਕਰੈ ਪੜ੍ਹਨਾ। ਕਰੈ ਆਵਤ ਜਾਵਤ ਜਨਮੈ, ਦਲਾਵਾਂ। ਮਰੈ ਜਿਸ ਕੈ ਅੰਤਰ, ਜਿਸ ਕੇ ਅੰਤਰ ਨਹੀਂ ਪੜ੍ਹਨਾ, ਕੈ ਪੜ੍ਹਨਾ। ਜਿਸ ਕੈ ਅੰਤਰ ਬਸੈ ਨਿਰੰਕਾਰ, ਤਿਸ ਕੀ ਸੀਖ ਤਰੈ ਸੰਸਾਰ, ਜੋ ਤੁਮ ਭਾਨੇ, ਭਾਨੇ ਭੱਬੇ ਦੇ ਨਾਲ। ਤਿਨ ਪ੍ਰਭ ਜਾਤਾ ਨਾਨਕ ਓਨ ਜਨ ਚਰਨ ਪਰਾਤਾ। ਕਰੋ ਕਰੋ ਊੜੇ ਔਂਕੜ ਨਾ, ਇਹ ਆਵਾਜ਼ ਉਚਾਰਨ ਕੱਢਣੀ, ਊੜੇ ਦੇ ਜਿਹੜੇ ਔਂਕੜ ਲੱਗਾ। ਕਰੋ ਹਾਂ, ਕਰੋ ਬੇਨਤੀ ਪਾਰ ਬ੍ਰਹਮ ਸਭ ਜਾਣੈ, ਜਾਣੇ ਨਹੀਂ ਪੜ੍ਹਨਾ, ਜਾਣੈ ਪੜ੍ਹਨਾ।
ਕਰੋ।
ਆਪਣਾ ਕੀਆ ਆਪਹਿ ਮਾਨੈ, ਆਪਹਿ ਆਪ ਆਪ ਕਰਤ ਨਿਬੇਰਾ, ਕਿਸੈ ਦੂਰ ਜਨਾਵਤ ਕਿਸੈ ਬੁਝਾਵਤ ਨੇਰਾ। ਹੁਣ ਇੱਥੇ ਕਿਸੈ ਤੇ ਦੋ ਦਲਾਵਾਂ ਲੱਗੀਆਂ, ਇੱਥੇ ਵੀ ਦੋ ਦਲਾਵਾਂ ਲੱਗੀਆਂ, ਤੇ ਸੰਗਤਾਂ ਪੜ੍ਹਦੀਆਂ ਨਾ ਕਿਸੇ ਕਿਸੇ ਦੂਰ ਜਨਾਵਤ। ਇਹ ਧਿਆਨ ਰੱਖਣਾ, ਸੰਥਿਆ ਦਾ ਇਹ ਮਤਲਬ ਹੁੰਦਾ ਹੈ ਕਿ ਇਸ ਦਾ ਸ਼ੁੱਧ ਉਚਾਰਨ ਸਿੱਖਣਾ, ਲਗਾ ਮਾਤਰਾ ਜਿਹੜੀ ਲੱਗੀਆਂ ਕਿਵੇਂ ਉਚਾਰਨ ਕਰਨੀ ਹੈ। ਕਿਸੈ ਦੂਰ ਜਨਾਵਤ ਕਿਸੈ ਬੁਝਾਵਤ ਨੇਰਾ, ਉਪਾਵ ਸਿਆਣਪ ਸਗਲ ਤੇ ਰਹਿਤ ਸਭ ਕਛ ਜਾਣੈ। ਸਭ ਕਿਛ ਜਾਣੈ ਨਹੀਂ ਪੜ੍ਹਨਾ, ਸਭ ਕਛ, ਸਿਹਾਰੀ ਲੱਗੀ ਕਿਤੇ। ਸਭ ਕਛ ਜਾਣੈ ਆਤਮ ਕੀ ਰਹਿਤ, ਜਿਸ ਭਾਵੈ ਤਿਸ ਲਏ ਲੜ ਲਾਏ ਥਾਨ ਥਨੰਤਰ। ਰਹਿਆ ਸਮਾਏ ਸੋ ਸੇਵਕ ਜਿਸ ਕਿਰਪਾ ਕਰੀ, ਨਿਮਖ ਨਿਮਖ ਜਪ ਨਾਨਕ ਹਰੀ। ਸਮਝ ਲੱਗੀ ਸਾਰੀ?
ਹਾਂਜੀ।
ਸੋ ਸੰਗਤ ਜੀ, ਆਪਣੀ ਪੰਜ ਅਸ਼ਟਪਦੀਆਂ ਆਪਣੀ ਸੁਖਮਨੀ ਸਾਹਿਬ ਦੀਆਂ ਹੋ ਗਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।